ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਹਿਲਾਂ 450 ਸਾਲਾ ਗੋਇੰਦਵਾਲ ਸਾਹਿਬ ਜੀ ਦਾ ਮੇਲਾ, ਹੁੰਮ ਹੁਮਾ ਕੇ ਸੰਗਤਾਂ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੂਜੀ ਬੇਨਤੀ, ਅਸੀਂ ਸਰਕਾਰਾਂ ਨੂੰ ਚੁਣੌਤੀ ਵੀ ਦਿੰਨੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜਿਹੜਾ 2 ਲੱਖ ਦੀ ਲੀਡ ਲੈ ਕੇ ਐਮਪੀ ਬਣਿਆ ਹੈ ਖਡੂਰ ਸਾਹਿਬ ਤੋਂ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾ ਰਹੇ ਹੋ। ਜੇ ਕਿ ਸਿੱਖ ਤੁਸੀਂ ਆਏਂ ਸਿੱਖਾਂ ਦੇ ਨਾਲ ਕਰੇ ਗਏ ਤੇ ਸਿੱਖਾਂ ਨੂੰ ਐਟੋਮੈਟਿਕ ਹੀ ਤੁਹਾਡੇ ਨਾਲੋਂ ਵੱਖਰਾ ਹੋਣਾ ਪਊਗਾ। ਅਸੀਂ ਆਪਦੀ ਆਜ਼ਾਦੀ ਦੇ ਬਿਲਕੁਲ ਨੇੜੇ ਆ। ਜੇ ਤੁਸੀਂ ਸਾਡੇ ਨਾਲ ਰਲਣਾ ਮਿਲਣਾ ਚਾਹੁੰਦੇ ਆ, ਨਹੁੰ ਮਾਸ ਦਾ ਤੁਸੀਂ ਰਿਸ਼ਤਾ ਸਮਝਦੇ ਹੋ, ਜਿੰਨੇ ਸਾਡੇ ਬੰਦੀ ਸਿੰਘ ਪੁਰਾਣੇ ਆ ਤੇ ਭਾਈ ਅੰਮ੍ਰਿਤਪਾਲ ਹੋਣੀ ਆ, ਜੋ ਜਲੰਧਰ ਦੀਆਂ ਜੇਲ੍ਹਾਂ, ਕਪੂਰਥਲੇ ਦੀਆਂ ਜੇਲ੍ਹਾਂ ਦੇ ਵਿੱਚ, ਅੰਮ੍ਰਿਤਸਰ ਦੀਆਂ, ਤਰਨਤਾਰਨ ਦੀਆਂ ਜੇਲ੍ਹਾਂ ਦੇ ਵਿੱਚ ਆ, ਸਾਡੇ ਨੌਜਵਾਨਾਂ ਨੂੰ ਜੇ ਛੱਡਿਆ ਨਹੀਂ ਜਾਂਦਾ ਤੇ ਸਿੱਖ ਕੌਮ ਭੜਕ ਪਈ ਤਾਂ ਫਿਰ ਤੁਹਾਡੇ ਕੋਲੋਂ ਸੰਭਾਲਣਾ ਔਖਾ ਹੋ ਜਾਊਗਾ। ਅਸੀਂ ਨਿਮਰਤਾ ਸਹਿਤ ਹੀ ਅਜੇ ਬੇਨਤੀਆਂ ਕਰਦੇ ਹਾਂ ਸਰਕਾਰ ਨੂੰ ਵੀ ਜੋ ਸਾਡੇ ਬੰਦੀ ਸਿੰਘ ਆ, ਸਾਡਾ 2, 1.75 ਸਾਲ ਤੋਂ ਮੋਰਚਾ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ, ਜਿਹਦਾ ਅਸਰ ਬਹੁਤ ਪਿਆ ਬਾਹਰ ਦੇਸ਼ਾਂ ਦੇ ਵਿੱਚ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਭ ਤੋਂ ਵੱਡਾ ਦੁਸ਼ਮਣ ਸਾਡਾ ਹੁਣ ਇਸ ਟਾਈਮ ਤੇ ਭਗਵੰਤ ਮਾਨ ਬਣਿਆ ਹੋਇਆ ਹੈ, ਜਿਹੜਾ ਦੂਹਰੀ ਯਾਰ ਭਾਈ ਸਾਹਿਬ ਤੇ ਲਾ ਕੇ ਐਨਐਸਸੀ ਉਹਨਾਂ ਨੂੰ ਬੰਦ ਹੀ ਰੱਖਣਾ ਚਾਹੁੰਦੇ ਆ। ਜੇ ਭਲਾ ਭਗਵੰਤ ਮਾਨ ਸਿਆਂ ਤੈਨੂੰ ਬੰਦ ਰੱਖਿਆ ਜਾਵੇ ਤੇ ਤੈਨੂੰ ਕਿੰਨਾ ਕੁ ਦੁੱਖ ਹੋਊਗਾ? ਨੌਜਵਾਨਾਂ ਦੀਆਂ ਤੁਸੀਂ ਭਾਵਨਾ ਨੂੰ ਸਮਝੋ, ਇਹਨਾਂ ਨੂੰ ਰਿਹਾ ਕੀਤਾ ਜਾਵੇ। ਕੋਈ ਦੇਸ਼ ਦੇ ਵਿੱਚ ਐਡਾ ਭੜਕ ਨਹੀਂ ਸਕਦਾ। ਇੱਕ ਦੋ ਚਾਰ ਬੰਦੇ ਉਹ ਤਾਂ ਵਿਚਾਰੇ ਬਿਰਧ ਹੋ ਗਏ ਆ, ਜਿਹੜੇ ਜੇਲ੍ਹਾਂ ਦੇ ਵਿੱਚ ਪਹੁੰਚੇ ਆ। ਤੇ ਤੁਸੀਂ ਅੱਜ ਵੀ ਹੁੰਦੀ ਆ ਤੇ ਤੁਸੀਂ ਆਏਂ ਸਿੱਖਾਂ ਤੋਂ ਡਰਦੇ। ਸਿੱਖ ਤੁਹਾਡੇ ਦੁਸ਼ਮਣ ਨਹੀਂ, ਸਿੱਖ ਦੇਸ਼ ਦੇ ਰਖਵਾਲੇ ਆ। ਅਸੀਂ ਦੇਸ਼ ਨੂੰ ਆਜ਼ਾਦ ਕਰਾਇਆ, 94, 95% ਅਸੀਂ ਕੁਰਬਾਨੀਆਂ ਦਿੱਤੀਆਂ। ਅੱਜ ਤੁਸੀਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੋ, ਜਿਹੜੀ ਸਿੱਖਾਂ ਦੀ ਆਵਾਜ਼ ਕਿਤੇ ਵੀ ਨਹੀਂ ਸੁਣੀ ਜਾ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।